ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ ਖੇਤੀ ਜੰਕਸ਼ਨ ਦੇ ਉੱਪਰ ਸਵਾਗਤ ਕਰਦਾ। ਜਿਹੜੇ ਕਿਸਾਨ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਵਾਲਾ ਬਟਨ ਜ਼ਰੂਰ ਦੱਬ ਲਿਓ, ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਕਿਸਾਨ ਵੀਰੋ, ਆਪਣੇ ਹੁਣ ਤਕਰੀਬਨ ਪੰਦਰਾਂ ਸੌ ਨੌ ਝੋਨੇ ਦੀ ਵਾਢੀ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਆਪਾਂ ਤੁਹਾਨੂੰ ਇੱਕ ਦੋ ਵਾਰ ਰੇਟਾਂ ਦੀ ਵੀ ਅਪਡੇਟ ਦਿੱਤੀ ਹੈ ਵੀ ਕਿਵੇਂ ਕਿਵੇਂ ਆਪਣੇ ਰੇਟ ਚੱਲ ਰਹੇ ਨੇ ਤੇ ਕਿਵੇਂ ਦੀ ਚੱਲਣ ਦੀ ਉਮੀਦ ਹੈ। ਤਾਂ ਕਿਸਾਨ ਵੀਰੋ, ਉਹਦੇ ਵਿੱਚ ਕਈ ਕਿਸਾਨ ਵੀਰਾਂ ਦੇ ਸਵਾਲ ਆਏ ਨੇ ਵੀ ਹਜੇ ਤਾਂ ਅਠਾਰਾਂ ਸੰਤਾਲੀ ਝੋਨਾ ਜਿਹੜਾ ਚੱਲੇ ਹੀ ਨਹੀਂ। ਮੈਂ ਕੱਲ੍ਹ ਵੀ ਵੀਡੀਓ ਪਾਈ ਸੀ। ਤਾਂ ਮੈਂ ਕਿਸਾਨ ਵੀਰੋ ਤੁਹਾਨੂੰ ਦੱਸਦਾ ਵੀ ਉਹ ਮੈਂ ਗੱਲ ਹਰਿਆਣੇ ਦੀ ਕਰੀ ਸੀ, ਪੰਜਾਬ ਦੀ ਅਦਰਵਾਈਜ਼ ਅਜੇ ਤੱਕ ਕੋਈ ਵੀ ਗੱਲ ਨਹੀਂ ਹੋਈ, ਨਾ ਹਜੇ ਪੰਜਾਬ ਦੇ ਵਿੱਚ ਕਿਤੇ ਅਠਾਰਾਂ ਸੰਤਾਲੀ ਝੋਨਾ ਆਇਆ। ਤੇ ਗੱਲ ਜਿਹੜੀ ਕਿਸਾਨ ਵੀਰੋ ਮੈਂ ਕਰਨੀ ਹੈਗੀ, ਦੇਖੋ ਪੰਦਰਾਂ ਸੌ ਨੌ ਝੋਨਾ ਗਾ, ਉਹਦਾ ਰੇਟ ਆ ਜਿਹੜਾ ਹੁਣ ਕਦੇ ਵੱਧ ਜਾਂਦਾ ਕਦੇ ਘਟ ਜਾਂਦਾ। ਉਹਦਾ ਕਾਰਨ ਮੈਂ ਅੱਜ ਤੁਹਾਨੂੰ ਦੱਸਣਾਗਾ, ਕਿਉਂਕਿ ਜਿਨ੍ਹਾਂ ਨੇ ਹਜੇ ਵਾਢੀ ਕਰਨੀ ਆ ਉਹਨਾਂ ਲਈ ਥੋੜ੍ਹਾ ਜਿਹਾ ਇੱਕ ਸਮਾਂ ਮੁਸ਼ਕਲ ਹੋ ਜਾਂਦਾ ਗਾ। ਇੱਕ ਤਾਂ ਉਹਨਾਂ ਨੇ ਰੇਟ ਵੀ ਦੇਖਣਾ ਹੁੰਦਾ, ਇੱਕ ਉਹਨਾਂ ਨੇ ਝੋਨਾ ਵੀ ਦੇਖਣਾ ਹੁੰਦਾ, ਇੱਕ ਮੌਸਮ ਵੀ ਦੇਖਣਾ ਹੁੰਦਾ ਆਹ ਦਿਨਾਂ ਦੇ ਵਿੱਚ ਆ ਕੇ, ਤੇ ਇੱਕ ਅਗਲੀ ਉਹਨਾਂ ਨੇ ਆਲੂਆਂ ਦੀ ਫਸਲ ਵੀ ਦੇਖਣੀ ਹੁੰਦੀ ਹੈ, ਜੋ ਆਲੂ ਗੋਭੀ ਕੁਛ ਵੀ ਲਾਉਣਾ। ਤਾਂ ਉਹਦੇ ਲਈ ਕਿਸਾਨ ਵੀਰੋ ਕੀ ਕਰਦੇ ਨੇ, ਉਹ ਜਾਂ ਤਾਂ ਕੱਚਾ ਝੋਨਾ ਵੱਢ ਲੈਂਦੇ ਨੇ ਜਾਂ ਉਹਨੂੰ ਪ੍ਰੋਪਰ ਪਾਣੀ ਵਗੈਰਾ ਨਹੀਂ ਉਹਦਾ ਸਹੀ ਟਾਈਮ 'ਤੇ ਬੰਦ ਬੰਦ ਕਰਦੇ, ਮੋਇਸਚਰ ਵਗੈਰਾ ਬਣ ਜਾਂਦਾ। ਉਹਦੇ ਨਾਲ ਕਿਸਾਨ ਵੀਰੋ ਝੋਨੇ ਦੇ ਰੇਟ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਆ ਜਾਂ ਝੋਨੇ ਦੇ ਵਿਕਣ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਆ, ਉਹਦੇ ਸੰਬੰਧੀ ਅੱਜ ਆਪਾਂ ਗੱਲਬਾਤ ਕਰਨੀ ਆ। ਕਿਉਂਕਿ ਦੋ ਕੁ ਦਿਨ ਹੋ ਗਏ ਮੈਂ ਮੰਡੀ ਦੇ ਵਿੱਚ ਗਿਆ ਸੀਗਾ ਤੇ ਇੱਕ ਦਿਨ ਪਹਿਲਾਂ ਝੋਨਾ ਲੱਗਿਆ ਆਪਣਾ ਤਿੰਨ ਹਜ਼ਾਰ ਪੈਂਹਠ ਰੁਪਏ ਨਾਭੇ ਮੰਡੀ ਦੇ ਵਿੱਚ। ਦੂਸਰੇ ਦਿਨ ਉਹੀ ਝੋਨੇ ਦੇ ਪੰਦਰਾਂ ਸੌ ਨੌ ਹੈ, ਹਾਈਐਸਟ ਝੋਨਾ ਲੱਗਿਆ ਅਠਾਈ ਸੌ ਰੁਪਏ, ਸਾਢੇ ਅਠਾਈ ਸੌ। ਤੀਜੇ ਦਿਨ ਫੇਰ ਤਿੰਨ ਹਜ਼ਾਰ ਤੋਂ ਪਲੱਸ ਚਲਾ ਗਿਆ। ਤਾਂ ਉਹਦੇ 'ਚ ਕਿਸਾਨ ਵੀਰੋ ਗੱਲ ਕੀ ਆ, ਦੇਖੋ ਇੱਕ ਝੋਨਾ ਤਾਂ ਲੱਗ ਰਿਹਾ ਆਪਣਾ ਤਿੰਨ ਹਜ਼ਾਰ ਤੋਂ ਪਲੱਸ, ਇੱਕ ਝੋਨਾ ਲੱਗ ਰਿਹਾ ਆਪਣਾ ਸਤਾਈ ਅਠਾਈ ਸੌ ਰੁਪਈਆ, ਛੱਬੀ ਸੌ। ਗੱਲ ਕੀ ਆ ਕਿਸਾਨ ਵੀਰੋ, ਪਿਛਲੇ ਦੋ ਦਿਨ ਮੌਸਮ ਖਰਾਬ ਰਹਿਣ ਕਰਕੇ ਕਿਸਾਨਾਂ ਨੇ ਕੱਚਾ ਝੋਨਾ ਵੱਢ ਲਿਆ। ਜਦੋਂ ਮੈਂ ਝੋਨੇ ਦੀ ਢੇਰੀ ਦੇਖੀ, ਜਿਹੜਾ ਸਾਢੇ ਕੁ ਛੱਬੀ ਸੌ ਮੈਨੂੰ ਲੱਗਦਾ ਛੱਬੀ ਸੌ ਸੱਤਰ ਪਝੱਤਰ ਕੁ ਰੁਪਏ ਝੋਨਾ ਲੱਗਿਆ ਸੀ ਉਹ, ਤਾਂ ਉਹਦੇ 'ਚ ਕਿਸਾਨ ਕਿਸਾਨ ਵੀਰੋ ਮੈਂ ਤੁਸੀਂ ਯਕੀਨ ਨਹੀਂ ਮੰਨਣਾ ਚਾਲੀ ਪਰਸੈਂਟ ਹਰਾ ਝੋਨਾ ਸੀ। ਚਾਲੀ ਪਰਸੈਂਟ ਹਰਾ ਝੋਨਾ ਮੰਨ ਕੇ ਚਲੋ ਐ ਦਿਖਦਾ ਸੀਗਾ ਵੀ ਹਾਂ ਇਹ ਝੋਨਾ ਕੱਚਾ ਵੱਢਿਆ ਹੋਇਆ। ਉਹਦਾ ਦੇਖੋ ਵੀਰੇ ਕੀ ਰੇਟ ਲੱਗਣਾ। ਤਾਂ ਮੈਂ ਤੁਹਾਨੂੰ ਕਿਸਾਨ ਵੀਰੋ ਇਹ ਗੱਲ ਵੀਡੀਓ ਤਾਂ ਪਾ ਰਿਹਾਗਾ ਵੀ ਜੇਕਰ ਆਪਾਂ ਹੁਣ ਝੋਨੇ ਦੀ ਵਾਢੀ ਕਰਨੀ ਆ ਦੇਖੋ, ਤਾਂ ਪਹਿਲਾਂ ਤਾਂ ਆਪਾਂ ਝੋਨੇ ਦੀ ਪ੍ਰੋਪਰ ਟਾਈਮਿੰਗ ਦੇਖੋ ਵੀ ਜੀ ਆਪਣਾ ਝੋਨਾ ਇੰਨੀ ਤਰੀਕ ਨੂੰ ਆਪਾਂ ਬੀਜਿਆ ਸੀ ਜਾਂ ਲਾਇਆ ਸੀ, ਟਰਾਂਸਪਲਾਂਟਿੰਗ ਕਰੀ ਸੀ, ਇੰਨੀ ਤਰੀਕ ਤੱਕ ਜਾ ਕੇ ਇਹਨੇ ਪੱਕ ਹੋਣਾ ਤੇ ਇੰਨੇ ਕੁ ਦਿਨ ਆਪਾਂ ਇਹਨੂੰ ਫਾਲਤੂ ਦੇ ਕੇ ਵੱਢਣਾ।
ਤਾਂ ਹੁਣ ਜੇਕਰ ਗੱਲ ਕਰੀਏ ਆਪਾਂ ਵੀ ਜਿਹੜੇ ਕਿਸਾਨ ਵੀਰ, ਹੁਣ ਕੋਈ ਤਾਂ ਕਿਸਾਨ ਵੀਰ ਨੱਬੇ ਬਾਨਵੇਂ ਦਿਨ ਦਾ ਕਰਕੇ ਵੱਢ ਰਿਹਾ ਝੋਨਾ, ਪਚਾਨਵੇਂ ਦਿਨ ਦਾ, ਕੋਈ ਕਿਸਾਨ ਵੀਰ ਵੱਢ ਰਿਹਾ ਹੈਗਾ ਝੋਨਾ ਪਚਾਸੀ ਦਿਨ ਦਾ, ਤਿਰਾਸੀ ਦਿਨ ਦਾ। ਦੇਖੋ ਜੇ ਫਰਕ ਤਾਂ ਕਿਸਾਨ ਵੀਰੋ ਰਹਿਣੀ ਆ। ਤੇ ਬਾਕੀ ਆ ਜਾਂਦੀ ਵੈਰਾਈਟੀ ਦੀ ਗੱਲ, ਹੁਣ ਪੰਦਰਾਂ ਸੌ ਨੌ ਕਿਸਾਨ ਵੀਰੋ ਨੱਬੇ ਦਿਨ ਚ ਤਿਆਰ ਹੋ ਜਾਂਦੀ ਆ, ਪਰ ਜੇਕਰ ਗੱਲ ਕਰੀਏ ਆਪਾਂ ਵੀ ਸੋਲਾਂ ਬਾਨਵੇਂ ਦੀ, ਉਹ ਨਹੀਂ ਹੁੰਦੀ, ਅਠਾਰਾਂ ਸੰਤਾਲੀ ਬਿਲਕੁਲ ਵੀ ਨਹੀਂ ਹੁੰਦੀ, ਕਿਉਂਕਿ ਟਾਈਮਿੰਗ ਦੀ ਤਾਂ ਉਮਰ ਦਾ ਤਾਂ ਫਰਕ ਹੈਗਾ ਨਾ ਇਹਨਾਂ ਦੇ ਵਿੱਚ। ਤੇ ਇਸੇ ਤਰ੍ਹਾਂ ਹੀ ਕਿਸਾਨ ਵੀਰੋ ਰੇਟਾਂ ਦੇ ਵਿੱਚ ਫਰਕ ਪੈ ਜਾਂਦਾ ਹੈਗਾ। ਜਦੋਂ ਆਪਾਂ ਮੰਡੀ 'ਚ ਆਉਣੇ, ਇੱਕ ਪੰਦਰਾਂ ਸੌ ਨੌ ਦੀ ਢੇਰੀ ਤਾਂ ਆਪਣੀ ਇਕੱਤੀ ਸੌ ਪਲੱਸ ਵੀ ਲੱਗ ਜਾਂਦੀ ਆ, ਬੱਤੀ ਸੌ ਵੀ ਲੱਗ ਜੂ ਤੁਹਾਡੀ। ਆਪਾਂ ਸਪੋਜ਼ ਮਤਲਬ ਕਿ ਗੱਲ ਕਰਦੇ ਹਾਂ ਕਿਸਾਨ ਵੀਰੋ ਵੀ ਇੱਕ ਤੁਹਾਡੀ ਝੋ ਝੋਨੇ ਦੀ ਢੇਰੀ ਆ ਜਿਹੜੀ, ਉਹ ਤੁਹਾਡੀ ਛੱਬੀ ਸਤਾਈ ਸੌ ਤੇ ਵੀ ਰਹਿ ਜਾਂਦੀ ਆ, ਤਾਂ ਉਹਦੇ 'ਚ ਕੋਈ ਰਾਗ ਤਾਂ ਹੋਣਾ ਹੀ ਆ ਨਾ, ਕੁਆਲਿਟੀ ਤਾਂ ਨਿਰਧਾਰਤ ਕਰਦੀ ਹੀ ਆ ਝੋਨੇ ਦੀ। ਜੇਕਰ ਆਪਾਂ ਗੱਲ ਕਰੀਏ, ਹੁਣ ਤੁਸੀਂ ਆਹ ਆਪਣਾ ਪੰਦਰਾਂ ਸੌ ਨੌ ਦੇਖ ਸਕਦੇ ਹੋ, ਇਹ ਸੱਤ ਤਰੀਕ ਦੀ ਜੁਲਾਈ ਦੀ ਟਰਾਂਸਪਲਾਂਟਿੰਗ ਹੈ ਇਹਦੀ, ਤਾਂ ਆਪਾਂ ਨੇ ਇਹ ਕਿਸੇ ਵੀ ਹਾਲਤ 'ਚ ਸੱਤ ਅਕਤੂਬਰ ਤੋਂ ਪਹਿਲਾਂ ਵੱਢਣਾ ਹੀ ਨਹੀਂ, ਕਿਉਂਕਿ ਜਦੋਂ ਇਹਦਾ ਟਾਈਮ ਪੀਰੀਅਡ ਪੂਰਾ ਹੋਊਗਾ ਤਾਂ ਆਪਾਂ ਨੂੰ ਫੇਰ ਵੱਢਣਾ ਵੀ ਹਾਂ ਇਹਦਾ ਬਾਈ ਟਾਈਮ ਪੂਰਾ ਹੋ ਗਿਆ। ਪਰ ਪਲੱਤਣੇ ਚਲੋ ਫੜਨ ਲੱਗ ਗਿਆ ਹੁਣ ਝੋਨਾ ਆਪਣਾ, ਛਿੱਟੇ ਤੇ ਵਧੀਆ ਗੱਦਰ ਹੋ ਗਏ, ਝੁਕੇ ਪਏ ਨੇ ਪੂਰੇ ਤੇ ਪੱਕ ਰਿਹਾ ਹੁਣ ਇਹ। ਹੁਣ ਇਹਦਾ ਪਾਣੀ ਵੀ ਬਸ ਇਹਨੂੰ ਸਿੰਪਲ ਇੱਕ ਪਾਣੀ ਦੇਣਾ, ਫਿਰ ਇਹਦਾ ਪਾਣੀ ਬੰਦ ਹੋ ਜਾਊਗਾ। ਤਕਰੀਬਨ ਚਾਰ ਕੁ ਦਿਨਾਂ ਤੱਕ ਇਹਨੂੰ ਪਾਣੀ ਲਾ ਕੇ ਆਪਾਂ ਬੰਦ ਕਰ ਦਾਂਗੇ। ਉਹਦੇ ਨਾਲ ਇੱਕ ਤਾਂ ਆਪਣੀ ਗਿੱਲ ਠੀਕ ਰਹਿ ਜੂਗੀ, ਥੱਲੇ ਬਾਹਲੀ ਗਿੱਲ ਨਹੀਂ ਰਹੂਗੀ, ਇੱਕ ਝੋਨੇ ਦੀ ਕੁਆਲਿਟੀ ਵੀ ਬਣ ਜੂ, ਬਲਾਈਟ ਵਗੈਰਾ ਤੋਂ ਤੇਲੇ ਤੋਂ ਵੀ ਝੋਨੇ ਦੀ ਰੱਖਿਆ ਹੋਊਗੀ ਮਾੜੀ ਮੋਟੀ। ਤੇ ਰਹੀ ਗੱਲ ਕਿਸਾਨ ਵੀਰੋ ਇਹਦੀ ਕੁਆਲਿਟੀ ਤੇ ਇਹਦਾ ਪਕਾ ਬਿਲਕੁਲ ਸਹੀ ਸਮੇਂ ਤੇ ਹੋ ਜੂ, ਵੀ ਇਹਨੇ ਸਹੀ ਟਾਈਮ ਦੇ ਵਿੱਚ ਪੱਕ ਜਾਣਾ ਝੋਨੇ ਨੇ। ਕਿਉਂਕਿ ਆਪਾਂ ਜਦੋਂ ਜਲਦਬਾਜ਼ੀ ਕਰਦੇ ਹਾਂ ਕਿਸੇ ਵੀ ਫਸਲ ਦੇ ਵਿੱਚ ਤਾਂ ਉਹਦੇ ਵਿੱਚ ਆਪਾਂ ਮਾਰ ਖਾਂਦੇ ਹੀ ਖਾਂਦੇ ਹਾਂ। ਹੁਣ ਅਠਾਰਾਂ ਸੰਤਾਲੀ ਮੇਰੇ ਸਾਹਮਣੇ ਪਿਛਲੇ ਸਾਲ ਕਿਸਾਨ ਵੀਰੋ ਅਠੱਤੀ ਸੌ ਰੁਪਏ ਤੱਕ ਵੀ ਵਿਕੀ ਆ, ਛੱਬੀ ਸਾਢੇ ਛੱਬੀ ਸੌ ਨੂੰ ਵੀ ਮੈਂ ਸਤਾਈ ਸੌ ਤੱਕ ਵੀ ਵਿਕਦੀ ਦੇਖੀ ਆ। ਕਿਉਂਕਿ ਜਿਹੜਾ ਝੋਨਾ ਹੁਣ ਕਿਸਾਨ ਵੀਰ ਨੇ ਕਿਸੇ ਨੇ ਕੋਈ ਆਲੂ ਬੀਜਣੇ ਨੇ, ਕਿਸੇ ਦੀ ਮਜਬੂਰੀ ਹੋਊਗੀ, ਉਹਨੇ ਜਲਦੀ ਵੱਢ ਲਿਆ ਤਾਂ ਉਹਨੂੰ ਕਿਸਾਨ ਵੀਰੋ ਓਨਾ ਕੁ ਤਾਂ ਰਗੜਾ ਲੱਗਣਾ ਹੀ ਲੱਗਣਾ। ਤੇ ਜਿਹੜਾ ਬਾਈ ਉਹਦਾ ਟਾਈਮ ਟੂ ਟਾਈਮ ਵੱਢ ਕੇ ਲਿਆਂਦਾ, ਮੈਨੇਜਮੈਂਟ ਪੂਰੀ ਸਹੀ ਰੱਖਦਾ, ਝੋਨਾ ਸੰਭਲਦਾ ਇਕਸਾਰ ਹੈ, ਪੱਕਦਾ ਇਕਸਾਰ ਹੈ, ਉਹਦਾ ਜਿਹੜਾ ਭਾਈ ਰੇਟ ਦਾ ਫਰਕ ਰਹਿੰਦਾ ਹੀ ਰਹਿੰਦਾ। ਕਿਉਂਕਿ ਇਹਦੇ ਵਿੱਚ ਆਪਣੀ ਜਿੱਦੇ ਤੋਂ ਝੋਨਾ ਬੀਜਿਆ ਹੋਇਆ ਉਹ ਸਾਰੀ ਮੈਨੇਜਮੈਂਟ ਹਿੱਸੇਦਾਰ ਆ ਆਪਣੇ ਝੋਨੇ ਦੇ ਰੇਟ ਦੇ ਵਿੱਚ, ਵੀ ਤੁਸੀਂ ਕੀ ਝੋਨੇ ਦੇ ਵਿੱਚ ਪਾਇਆ ਕੀ ਨਹੀਂ ਪਾਇਆ। ਹੁਣ ਬਹੁਤ ਕਿਸਾਨ ਵੀਰ ਮੈਂ ਦੇਖੇ ਨੇ ਉਹ ਬਹੁਤ ਕੁਝ ਪਾ ਦਿੰਦੇ ਨੇ, ਪਰ ਆਪਾਂ ਜਿਵੇਂ ਆ ਹੁਣ ਪੰਦਰਾਂ ਸੌ ਨੌ ਦੇਖੋ ਪੂਰਾ ਐਨ ਫਸਿਆ ਖੜਾ ਆਪਣਾ ਇਹ। ਪਹਿਲਾਂ ਮੈਨੂੰ ਉਮੀਦ ਨਹੀਂ ਸੀ ਇਹਦੇ ਤੋਂ ਇੰਨੀ, ਪਰ ਇਹਦੇ ਵਿੱਚ ਆਪਾਂ ਪੋਟਾਸ਼, ਮੈਗਨੀਸ਼ੀਅਮ, ਜ਼ਿੰਕ, ਯੂਰੀਆ ਇਹ ਚੀਜ਼ਾਂ ਹੀ ਪਾਈਆਂ ਨੇ। ਤੇ ਇੱਕ ਕਰੀ ਇਹਦੇ ਤੇ ਆਪਾਂ ਨੇ ਕਸਟੂਡੀਆ, ਕੋਰਾਜਨ ਵਾਲਾ ਸਾਲਟ ਤੇ ਓਸ਼ੀਨ ਦਾ ਸਾਲਟ, ਤਿੰਨ ਸਪਰੇਹਾਂ ਆਪਾਂ ਨੇ ਇੱਕ ਸਪਰੇਅ ਹੀ ਕਰਨੀ ਸੀ, ਤਿੰਨ ਦਵਾਈਆਂ ਆਪਾਂ ਨੇ ਉਹ ਕਰੀਆਂ ਨੇ।
ਹੋਰ ਦੇਖੋ ਹੁਣ ਆਪਾਂ ਨੂੰ ਇਹਦੇ ਵਿੱਚੋਂ ਵੀ ਕਿੰਨਾ ਕੁ ਝਾੜ ਨਿਕਲਿਆ, ਕਿਉਂਕਿ ਆਪਣਾ ਫਸਟ ਐਕਸਪੀਰੀਅੰਸ ਆ ਪੰਦਰਾਂ ਸੌ ਨੌਂ ਦਾ। ਪਹਿਲਾਂ ਆਪਾਂ ਸਤਾਰਾਂ ਅਠਾਰਾਂ ਵਗੈਰਾ, ਗਿਆਰਾਂ ਇੱਕੀ ਵਗੈਰਾ ਤਾਂ ਲਾਉਂਦੇ ਰਹਿੰਦੇ ਸੀ, ਪਰ ਪੰਦਰਾਂ ਸੌ ਨੌਂ ਇਸ ਵਾਰ ਆਪਣਾ ਫਸਟ ਐਕਸਪੀਰੀਅੰਸ ਆ। ਦੇਖਦੇ ਹਾਂ ਵੀ ਅਗਲੇ ਸਾਲ ਵਾਸਤੇ ਆਪਣੇ ਕੋਲ ਰਹਿੰਦੀ ਆ ਜਾਂ ਇਹਦੀ ਜਗ੍ਹਾ ਛੱਬੀ ਲੈ ਜਾਊਗੀ, ਕਿਉਂਕਿ ਉਹ ਆਲੂਆਂ ਦੇ ਬਾਣਾਂ ਦੇ ਵਿੱਚ ਇਹ ਦੋ ਸਪਰੇਅ ਹੀ ਜ਼ਿਆਦਾ ਕੰਮ ਆਹ ਦੋ ਸੌਰੀ ਝੋਨੇ ਹੀ ਜ਼ਿਆਦਾ ਕਾਮਯਾਬ ਨੇ, ਪੰਦਰਾਂ ਸੌ ਨੌਂ ਤੇ ਪੀ ਆਰ ਇੱਕ ਸੌ ਛੱਬੀ। ਇਹ ਝੋਨਿਆਂ ਤੋਂ ਬਿਨਾਂ ਅਦਰ ਜਿਹੜੇ ਝੋਨੇ ਨੇ ਉਹ ਨਹੀਂ ਇੰਨੇ ਆਲੂਆਂ ਦੇ ਲਈ ਕਾਮਯਾਬ ਹੈਗੇ, ਕਿਉਂਕਿ ਆਪਾਂ ਲਾਉਣਾ ਹੁੰਦਾ ਐਲ ਆਰ, ਐਲ ਆਰ ਚੋਂ ਆਲੂ ਆ ਜਿਹੜਾ ਆਪਾਂ ਨੂੰ ਅਗੇਤਾ ਲਾਉਣਾ ਪੈਂਦਾ। ਡਾਇਮੰਡ ਵਗੈਰਾ ਵਾਸਤੇ ਚੱਲ ਜਾਂਦਾ, ਜਿੱਦਾਂ ਆਪਣੇ ਅਠਾਰਾਂ ਸੰਤਾਲੀ ਵੀ, ਪੀ ਆਰ ਇੱਕ ਸੌ ਇਕੱਤੀ ਵੀ, ਸੁਪਰੀਮ ਇੱਕ ਸੌ ਦਸ ਵੀ, ਉਹ ਚੱਲ ਜਾਂਦੇ ਨੇ। ਤਾਂ ਮੈਂ ਕਿਸਾਨ ਵੀਰੋ ਰੇਟਾਂ ਦੇ ਵਿੱਚ ਅਦਲ ਬਦਲ ਕਰਕੇ, ਅਦਲ ਬਦਲ ਦਾ ਜਿਹੜਾ ਕਾਰਨ ਆ ਉਹ ਤੁਹਾਨੂੰ ਇਹੀ ਦੱਸਿਆ ਵੀ ਝੋਨਾ ਜੇਕਰ ਮੰਡੀ ਦੇ ਵਿੱਚ ਲਿਆਉਣਾ ਤਾਂ ਪ੍ਰੋਪਰ ਵਧੀਆ ਸਹੀ ਟਾਈਮ ਤੇ ਵੱਢ ਕੇ ਲਿਆਓ, ਵਧੀਆ ਮੁੱਲ ਪਾਓ, ਵਧੀਆ ਰੇਟ ਮਿਲੂ, ਵਧੀਆ ਤੁਹਾਡੇ ਨਾਲ ਡੀਲਿੰਗ ਹੋਊ। ਜੇਕਰ ਭਾਈ ਤੁਸੀਂ ਉਹੀ ਕੱਚਾ ਪੀਲਾ ਵੱਢ ਕੇ ਲਿਆਉਣਾ ਫਿਰ ਉਹਦਾ ਉਹੀ ਜਿਹੀ ਰੇਟ ਲੱਗੂਗਾ। ਕਿਉਂਕਿ ਬਹੁਤ ਕਿਸਾਨ ਵੀਰ ਨੇ, ਜੇ ਆਪਾਂ ਝੋਨੇ ਦੇ ਰੇਟ ਦੀ ਕੋਈ ਵੀਡੀਓ ਵਗੈਰਾ ਪਾਉਣੇ ਆ ਤਾਂ ਉਹ ਆਪਾਂ ਨੂੰ ਜਿੱਦਾਂ ਕਹਦੇ ਕਮੈਂਟ ਕਰ ਦਿੰਦੇ ਨੇ, ਵੀਰੇ ਇੰਨਾ ਕੁ ਲੱਗਿਆ ਇਹਦਾ, ਸਾਡਾ ਤਾਂ ਇੰਨਾ ਲੱਗਿਆ, ਫਲਾਣੇ ਦਾ ਇੰਨਾ ਕੁ। ਵੀਰੇ ਉਹਦੇ 'ਚ ਆਹੀ ਮੈਨੇਜਮੈਂਟ ਦੀ ਕਮੀ ਹੁੰਦੀ ਹੈ। ਉਮੀਦ ਆ ਕਿਸਾਨ ਵੀਰੋ ਜਿੰਨੀਆਂ ਵੀ ਆਪਾਂ ਤੁਹਾਡੇ ਨਾਲ ਸਾਰੀਆਂ ਜਾਣਕਾਰੀਆਂ ਸਾਂਝੀਆਂ ਕਰਦੇ ਤੁਹਾਨੂੰ ਵਧੀਆ ਲੱਗਦੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਤੇ ਤੁਸੀਂ ਜਰੂਰ ਦੱਸਿਓ ਵੀ ਤੁਹਾਡੇ ਲਈ ਕਿੰਨਾ ਕੁ ਪੰਦਰਾਂ ਸੌ ਨੌਂ ਜਾਂ ਅਠਾਰਾਂ ਸੰਤਾਲੀ ਸੋਲਾਂ ਬਾਨਵੇਂ ਝੋਨਾ ਤੇ ਕਦੋਂ ਵੱਢਣਾ ਤੇ ਕੀ ਤੁਹਾਡੇ ਏਰੀਏ ਦੇ ਵਿੱਚ ਰੇਟ ਚੱਲ ਰਿਹਾ। ਇਸੇ ਤਰ੍ਹਾਂ ਆਪਾਂ ਤੁਹਾਡੇ ਲਈ ਅੱਗੇ ਤੋਂ ਵੀ ਜਿਹੜੀ ਪੰਦਰਾਂ ਸੌ ਨੌਂ ਦੇ ਰੇਟ ਦੀ ਅਪਡੇਟ ਦਿੰਦੇ ਰਹਾਂਗੇ। ਧੰਨਵਾਦ।